ਤੋਂ ਬਾਅਦ ਹਰਿਆਣੇ ਦੀ ਦਿਖਣਗੇ, HR ਲਿਖਿਆ ਜਾਊਗਾ ਇਹਨਾਂ ਦੀਆਂ ਨੰਬਰ ਪਲੇਟਾਂ ਤੇ। ਕਰ ਲਾ ਕੈਮਰੇ 'ਚ ਕੈਚ, ਹੈਪੀ ਲਹਾਰੇ ਵਾਲਾ ਮੇਰੇ ਵੀਰੋ, ਉਹ ਲੁਧਿਆਣੇ ਤੋਂ ਪੁੱਜਿਆ ਹੋਇਆ, ਬਹੁਤ ਹੀ ਨੇਕ ਦਿਲ।
ਕੈਥਲ ਆ ਰਿਹਾ, ਤਾੜੀ ਮਾਰੋ ਯਾਰ ਖੁੱਲ੍ਹ ਕੇ ਜ਼ੋਰਦਾਰ। ਤੇ ਬੈਠ ਜਾਫੀ ਬਿੰਦੂ ਹਰਿਆਣੇ ਵਾਲਾ, ਗੁਰਜੀਤ ਮੁਲਤਾਨੀ, ਗੁਰਬਾਜ ਮੁਲਤਾਨੀ, ਉਹਨਾਂ ਵਾਲੇ ਟਰੈਕਟਰ ਜਿਹੜੇ ਹਰਿਆਣੇ ਨੂੰ ਚਲੇ ਗਏ ਨੇ। ਬੋਲੇ ਸੋ ਨਿਹਾਲ।
ਤੇ ਡਿੰਪਲਾ, ਹੁਣ ਇਹਨਾਂ ਦੇ ਨੰਬਰ ਚੇਂਜ ਹੋਣਗੇ, ਨੰਬਰ ਪਲੇਟਾਂ ਤੇ HR ਲਿਖਿਆ ਜਾਊਗਾ, ਇਹ ਵੀ ਦੱਸ ਦੇ ਕਿ
ਬਿਲਕੁਲ, ਬਿਲਕੁਲ, ਸੰਧੂ ਬਾਬਾ ਨੇ ਗੱਲ ਸੱਚੀ ਕਰ ਦਿੱਤੀ ਹੈ। ਇੱਕ ਸਾਹਿਲ ਕੈਥਲ, ਆ ਵੇਖ ਵਿੱਕੀ, ਤੇ ਦੂਸਰੇ ਪਾਸੇ ਬਿੰਦੂ ਪ੍ਰਭਜੋਤ, ਤੇ ਬਾਬਾ ਲੀਗਜਨ ਜੀ ਬੱਲੇ ਬੱਲੇ ਕਰਾਉਂਦਾ ਹੈ।
ਲੈ ਵੀ ਇੱਕ ਮਿੰਟ ਸਾਈਡ ਤੇ ਹੋ ਜਾਓ। ਸਾਹਿਲ ਕਿੱਥੇ ਹੈ? ਸਾਹਿਲ ਦੇਵਣ, ਐਂ ਦੱਸ ਭਰਾਵਾ, ਸਾਈਡ ਤੇ ਹੋ ਜਾਓ। ਇਹ ਤੇਰਾ ਪਹਿਲਾ ਟਰੈਕਟਰ ਹੈ। ਇਹ ਦੂਜਾ ਪਹਿਲਾ ਕਿਹੜਾ ਟਰੈਕਟਰ ਜਿੱਤਿਆ? ਅੰਬਾਲੇ ਤੋਂ, ਇਸ ਲੋਕਲ ਘਰ ਤੋਂ ਮੇਰੇ ਵੀਰੋ ਪਹਿਲਾ ਫੋਰਡ ਜਿੱਤਿਆ ਤੇ ਦੂਜਾ ਆ ਜਿਹੜੇ ਕਪੂਰਥਲੇ ਤੋਂ ਅਕਬਰਪੁਰ ਦੀ ਧਰਤੀ ਤੋਂ ਆ ਮੇਰੇ ਵੀਰੋ ਸਾਹਿਲ ਦੇਵਣ ਨੇ ਦੂਜਾ ਫੋਰਡ ਜਿੱਤਿਆ। ਤੇ ਹੁਣ ਆਪਾਂ ਗੱਲ ਕਰਾਂਗੇ ਬਿੰਦੂ ਨਾਲ। ਲੈ ਵੀ ਬਿੰਦੂਆ।
ਹੈਲੋ।
ਤੇਰੇ ਨਾਲ ਦੋ ਬੋਲ, ਇੱਕ ਮਿੰਟ ਜੀ। ਬਿੰਦੂਆ, ਹੈਲੋ। ਲੈ ਵੀ ਬਿੰਦੂਆ, ਐਂ ਦੱਸ, ਜ਼ਿੰਦਗੀ ਦਾ ਕਿੰਨਵਾਂ ਟਰੈਕਟਰ ਆ ਤੇਰਾ ਪਹਿਲਾ? ਇਹ ਤੋਂ ਪਹਿਲਾਂ ਕਿਹੜੇ ਹੋਰ ਚੀਜ਼ਾਂ ਜਿੱਤੀਆਂ ਨੇ? ਚਾਰ ਮੋਟਰਸਾਈਕਲ ਜਿੱਤੇ ਨੇ ਆ ਮੁੰਡੇ ਨੇ। ਇਹ ਕਹਿੰਦਾ ਮੈਂ ਪਹਿਲਾ ਫੋਰਡ ਜਿੱਤਿਆ, ਕਿੰਨੀ ਖੁਸ਼ੀ ਆ? ਇਹ ਕਹਿੰਦਾ ਬਹੁਤ ਖੁਸ਼ੀ ਆ, ਮੇਰੇ ਪਿੰਡ ਭੰਗੜੇ ਪੈਂਦੇ ਨੇ। ਉਹ ਜ਼ੋਰਦਾਰ ਤਾੜੀਆਂ ਮਾਰ ਦਿਓ ਬੱਬਰ ਸ਼ੇਰ ਬਾਪੂ ਇਹਨਾਂ ਨੂੰ। ਇਹ ਤੋਂ ਬਾਅਦ ਹਰਿਆਣੇ ਦੀ ਦਿਖਣਗੇ, HR ਲਿਖਿਆ ਜਾਊਗਾ ਇਹਨਾਂ ਦੀਆਂ ਨੰਬਰ ਪਲੇਟਾਂ ਤੇ। ਕਰ ਲਾ ਕੈਮਰੇ 'ਚ ਕੈਚ, ਹੈਪੀ ਲਹਾਰੇ ਵਾਲਾ ਮੇਰੇ ਵੀਰੋ, ਉਹ ਲੁਧਿਆਣੇ ਤੋਂ ਪੁੱਜਿਆ ਹੋਇਆ, ਬਹੁਤ ਹੀ ਨੇਕ ਦਿਲ ਇਨਸਾਨ ਹੈ।
ਸੰਧੂ ਬਰਾੜ ਦਾ ਬਹੁਤ ਬਹੁਤ ਧੰਨਵਾਦ। ਜੇਤੂ, ਉਪ ਜੇਤੂ ਟਰੈਕਟਰ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕ। ਫਸਟ। ਇਹ ਪੰਡਾਲ ਦੋ ਨਾ।
ਇਹ ਬੇਨਤੀ ਹੈ ਕਿ ਮੈਚ ਸ਼ੁਰੂ ਕਰਵਾ ਦਿਓ।
ਸੰਧੂ ਸਾਹਿਬ, ਸਿਰਫ 20 ਮਿੰਟ ਹੋਰ ਦਿੱਤੇ ਨੇ, ਸਿਰਫ 20 ਮਿੰਟ ਹੋਰ ਨੇ ਫਾਈਨਲ ਮੈਚ ਦੇ ਲਈ। ਮੈਚ ਸ਼ੁਰੂ ਕਰਾ ਦਿਓ, ਮੇਰੀ ਬੇਨਤੀ ਹੈ। ਸੁਪਰ ਡੁਪਰ ਫਾਈਨਲ 170 1.5 ਬੈਸਟਾਂ ਨੂੰ ਫੋਰਡ ਅਮਰੀਕ।